ਯੀਸ਼ੂ ਮਸੀਹ ਨੇ ਉਹੀ ਸਪਿਰਿਟ, ਉਹੀ ਆਤਮਾ ਆਪਣੇ ਲੋਕਾਂ ਨੂੰ ਦਿੱਤਾ। ਤਾਂ ਯੀਸ਼ੂ ਮਸੀਹ ਦੇ ਚੇਲਿਆਂ ਨੇ ਅੱਗੇ ਜਾ ਕੇ ਉਸੇ ਕਾਲਿੰਗ ਨੂੰ ਆਪਣੇ ਜੀਵਨ ਦੇ ਵਿੱਚ ਕਰਕੇ ਦਿਖਾਇਆ। ਰਸੂਲਾਂ ਦੀ ਕਿਤਾਬ ਉਹਦਾ 11 ਅਧਿਆਇ ਔਰ ਉਹਦੇ 26 ਦੇ ਵਿੱਚ ਲਿਖਦਾ ਕਿ ਅੰਤਾਕੀਆ ਦੇ ਵਿੱਚ ਪਹਿਲਾਂ ਚੇਲੇ ਮਸੀਹੀ ਅਖਵਾਏ। ਹਾਲੇਲੂਇਆ। ਜ਼ੋਰ ਸੇ ਬੋਲੇ ਹਾਲੇਲੂਇਆ, ਹਾਲੇਲੂਇਆ। ਜਿਹੜਾ ਧਿਆਨ
ਹਾਂਜੀ, ਅਸੀਂ ਉਹਨਾਂ ਨੂੰ ਸਨਮਾਨ ਕਰਾਂਗੇ। ਜ਼ੋਰ ਨਾਲ ਤਾੜੀ ਵਜਾ ਕੇ। ਹਾਲੇਲੂਇਆ।
ਸਭ ਤੋਂ ਪਹਿਲਾਂ ਇੱਥੇ ਮੈਂ ਸਾਰੇ ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਮੇਰੇ ਬਜ਼ੁਰਗ ਬੈਠੇ, ਸਾਡੇ ਪਾਸਟਰ ਸਾਹਿਬ, ਸਨੀ ਜੀ, ਬਿੱਟੂ ਭਾਜੀ, ਅਨੂ ਸਹੋਤਾ ਜੀ, ਸਾਡੇ ਸਾਰੇ ਯੁਵਾ ਵਿਕਾਸ ਮੋਰਚਾ ਵੱਲੋਂ ਸਾਰਿਆਂ ਨੂੰ ਹੈਪੀ ਕ੍ਰਿਸਮਸ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ, ਸਿਰਫ ਇੱਕ ਛੋਟੀ ਜਿਹੀ ਤੁਹਾਡੇ ਦੇ ਨਾਲ ਇਤਿਹਾਸਕ ਗੱਲ ਜ਼ਰੂਰ ਸ਼ੇਅਰ ਕਰਾਂਗਾ ਕਿ ਜਦੋਂ ਪਰਮਾਤਮਾ ਨੇ ਇਨਸਾਨ ਬਣਾਇਆ ਤਾਂ ਇਨਸਾਨ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਨਾ ਜਦੋਂ ਰੂਹ ਦਾਖਲ ਕੀਤੀ ਤਾਂ ਰੂਹ ਆਪਣੇ ਆਪ ਪਹਿਲੋਂ ਬਾਹਰ ਆ ਗਈ। ਤੇ ਖੁਦਾ ਨੇ, ਪਰਮਾਤਮਾ ਨੇ ਪੁੱਛਿਆ ਵੀ ਤੂੰ ਬਾਹਰ ਕਿਉਂ ਆ ਗਈ? ਉਹ ਕਹਿੰਦੇ ਵੀ ਅੰਦਰ ਅੰਧੇਰਾ ਬਹੁਤ ਆ। ਗੱਲ ਉਹ ਸੋਚਣ ਤੇ ਸਮਝਣ ਵਾਲੀ ਆ, ਕਹਿੰਦੀ ਅੰਦਰ ਅੰਧੇਰਾ ਬਹੁਤ ਆ, ਰੂਹ ਕਹਿੰਦੀ। ਤੇ ਬਾਅਦ ਦੇ ਵਿੱਚ ਪਰਮਾਤਮਾ ਨੇ ਆਪਣਾ ਨੂਰ ਇਨਸਾਨ ਦੇ ਅੰਦਰ ਪਾਇਆ ਤੇ ਫੇਰ ਰੂਹ ਦਾਖਲ ਕੀਤੀ। ਤੇ ਤਾਂ ਹੀ ਉਹ ਜਿਹੜੀ ਰੂਹ ਆ ਨਾ, ਉਹ ਪਰਮਾਤਮਾ ਦੇ ਨਾਲ, ਪ੍ਰਭੂ ਯਿਸੂ ਮਸੀਹ ਦੇ ਨਾਲ ਜੁੜੀ ਪਈ ਹੈ। ਤੇ ਅੱਜ ਆ ਜਿੰਨੀਆਂ ਰੂਹਾਂ ਵਾ ਨਾ ਸਾਰੀਆਂ, ਇਹ ਪਰਮਾਤਮਾ ਯਿਸੂ ਜੀ ਨਾਲ ਜੁੜੀਆਂ ਪਈਆਂ ਨੇ। ਔਰ ਬਹੁਤ ਮੈਂ ਕਹਿੰਦਾ ਖੁਸ਼ਕਿਸਮਤ ਨੇ ਜਿਹੜੀਆਂ ਇੱਥੇ ਆ ਕੇ ਪ੍ਰਾਰਥਨਾ ਕਰ ਰਹੀਆਂ ਨੇ, ਕਿਉਂ ਕਰਕੇ ਜਿਹੜੇ ਪੈਗੰਬਰ ਹੋਏ ਨੇ ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਆ ਕਿ ਜਦੋਂ ਵੀ ਕਿਤੇ ਕੋਈ ਧਰਮ ਦਾ ਪ੍ਰਚਾਰ ਹੋਵੇ, ਉਸ ਵਿੱਚ ਜਾ ਕੇ ਜ਼ਰੂਰ ਹਾਜ਼ਰੀ ਲਵਾਓ, ਕਿਉਂਕਿ ਉਸ ਪ੍ਰਚਾਰ ਦੇ ਵਿੱਚ, ਸਮਾਗਮ ਦੇ ਵਿੱਚ ਤੁਹਾਨੂੰ ਆਪਣੇ ਗੁਨਾਹਾਂ ਦੀ ਵੀ ਮਾਫੀ ਮਿਲਦੀ ਹੈ ਤੇ ਤੁਹਾਡੀਆਂ ਜਿਹੜੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ, ਜਿੱਦਾਂ ਕਿ ਪਾਸਟਰ ਸਾਹਿਬ ਨੇ ਦੱਸਿਆ। ਤੋ ਕਦੇ ਵੀ ਜਦੋਂ ਵੀ ਏਦਾਂ ਪ੍ਰੋਗਰਾਮ ਹੋਵੇ ਪ੍ਰਭੂ ਯਿਸੂ ਮਸੀਹ ਦਾ ਸਮਾਗਮ, ਤਾਂ ਤੁਸੀਂ ਉਹਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਇੱਕ ਤਾਂ ਸਾਡੇ ਗੁਨਾਹਾਂ ਦੀ ਜਿਹੜੀ ਆ ਮਾਫੀ ਹੋਏਗੀ, ਔਰ ਦੂਜੀ ਜਿਹੜੀਆਂ ਵੀ ਸਾਡੀਆਂ ਮਨੋਕਾਮਨਾਵਾਂ, ਕਿਸੇ ਟਾਈਮ ਅਸੀਂ ਦੂਸਰੇ ਭੈਣ ਭਰਾ ਨਾਲ ਉਹ ਆਪਣੀ ਮਨੋਕਾਮਨਾ ਨਹੀਂ ਦੱਸ ਸਕਦੇ, ਤੇ ਤੁਸੀਂ ਸਿੱਧੀ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਔਰ ਮੇਰਾ ਪੂਰਾ ਵਿਸ਼ਵਾਸ ਆ ਕਿ ਤੁਹਾਡੀ ਅਰਦਾਸ ਇੱਥੋਂ ਪੂਰੀ ਹੋ ਕੇ ਜਾਏਗੀ। ਔਰ ਮੈਂ ਸਾਰਿਆਂ ਨੂੰ ਫਿਰ ਦੁਬਾਰਾ ਆਪਣੇ ਯੁਵਾ ਵਿਕਾਸ ਮੋਰਚਾ ਵੱਲੋਂ ਹੈਪੀ ਕ੍ਰਿਸਮਸ ਕਰਦਾ ਹਾਂ।
ਇੱਕ ਮਿੰਟ ਸਰ, ਤੁਹਾਨੂੰ ਸਨਮਾਨ ਦੇ ਲਈ ਰਹਿ ਗਏ ਸੀ। Thank you. ਸੋ ਪ੍ਰਭੂ ਜੀ ਤੁਹਾਨੂੰ ਬਹੁਤ ਬਰਕਤ ਦੇ। ਪ੍ਰਵੀਨ, here please. Thank you. Hallelujah. Bible 'ਚ ਲਿਖਿਆ ਕਿ ਤੁਸੀਂ ਇੱਕ ਦੂਸਰੇ ਲਈ ਅਰਦਾਸ ਕਰੋ ਤੇ ਮੇਰਾ ਵਿਸ਼ਵਾਸ ਹੈ ਪ੍ਰਭੂ ਜੀ ਤੁਹਾਨੂੰ ਬਹੁਤ ਬਹੁਤ ਅੱਗੇ ਤੱਕ ਲੈ ਕੇ ਜਾਊਗਾ। ਸੋ ਰੱਬ ਤੁਹਾਨੂੰ ਬਰਕਤ ਦੇ। God bless you, sir. ਹਾਂਜੀ।
ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਸਾਰਿਆਂ ਨੂੰ ਕ੍ਰਿਸਮਸ ਦੀਆਂ ਬਹੁਤ-ਬਹੁਤ ਵਧਾਈਆਂ। ਮੇਰੇ ਨਾਲ ਕਰਮਜੀਤ ਬਿੱਟੂ ਜੀ, ਅਸ਼ਵਨੀ ਸਹੋਤਾ ਜੀ, ਸਾਡੇ ਠੇਕੇਦਾਰ ਚੇਅਰਮੈਨ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਤੁਹਾਨੂੰ ਇਸ ਕ੍ਰਿਸਮਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਔਰ ਖਾਸ ਕਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੇਰੀ ਇੱਕ ਖਾਸੀਅਤ ਆ, ਜਾਂ ਮੈਂ ਆਪਣੇ ਆਪ ਨੂੰ ਸਮਝਦਾ ਕਿ ਜਦੋਂ ਵੀ ਕਿਸੇ ਤਰ੍ਹਾਂ ਦਾ ਫੰਕਸ਼ਨ, ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਿਵ ਹੋਵੇ, ਉਸ ਦੀ ਹਿਸਟਰੀ ਜਾਣਨੀ ਬਹੁਤ ਜ਼ਰੂਰੀ ਹੈ। ਤੇ ਮੈਂ ਅੱਜ ਦੇਖ ਰਿਹਾ ਸੀ, ਸਵੇਰੇ ਦੇਖਿਆ ਕਿ ਪ੍ਰਭੂ ਯੀਸ਼ੂ ਜੀ ਕਿਸ ਤਰ੍ਹਾਂ ਦੁਨੀਆ ਤੇ ਆਏ ਤੇ ਕਿਸ ਤਰ੍ਹਾਂ ਉਹਨਾਂ ਦਾ ਹੋਇਆ। ਤੇ ਮੈਂ ਸਵੇਰੇ ਦੇਖ ਰਿਹਾ ਸੀ ਪਾਸਟਰ ਸਾਹਿਬ ਕਿ ਜਦੋਂ 6 ਮਹੀਨੇ ਪਹਿਲੋਂ ਹਜ਼ਰਤ ਮਰੀਅਮ ਜੀ ਨੂੰ ਜਿਹੜਾ ਪਰਮੇਸ਼ਵਰ ਨੇ ਆਪਣਾ ਦੂਤ ਭੇਜਿਆ, ਤਾਂ ਉਹ ਦੱਸ ਰਹੇ ਸੀਗੇ ਕਿ ਤੁਹਾਡੇ ਤੇ ਜਿਹੜੀ ਪਰਮੇਸ਼ਵਰ ਦੀ ਕਿਰਪਾ ਹੋ ਰਹੀ ਆ। ਔਰ ਉਹਦੇ ਵਿੱਚ ਉਹ ਹਜ਼ਰਤ ਮਰੀਅਮ ਜੀ ਜਿਹੜੇ ਕਿ ਉਸ ਟਾਈਮ ਉਹਨਾਂ ਦੀ ਹਜੇ ਮੈਰਿਜ ਨਹੀਂ, ਇੰਗੇਜਮੈਂਟ ਹੋਈ ਸੀਗੀ ਦਾਊਦ ਜੀ ਨਾਲ, ਯੂਸਫ ਜੀ ਨਾਲ, ਯੂਸਫ ਜੀ ਨਾਲ, ਜੋ ਕਿ ਦਾਊਦ ਦੇ ਖਾਨਦਾਨ ਤੋਂ ਸੀਗੇ। ਤਾਂ ਹਰ ਕੋਈ ਮਤਲਬ ਭੈਣ ਜਾਂ ਸਾਡੇ ਕੋਈ ਵੀ ਜਿਹੜੀ ਆ, ਉਹ ਇਸ ਗੱਲੋਂ ਆਪਣੇ ਆਪ ਨੂੰ ਫੀਲ ਕਰਦੇ ਕਿ ਹਜੇ ਮੇਰੀ ਮੈਰਿਜ ਨਹੀਂ ਹੋਈ ਤੇ ਜਿਹੜਾ ਬੱਚਾ ਜਾਂ ਬੱਚੀ ਦੁਨੀਆ ਤੇ ਆਏਗਾ, ਮੈਂ ਉਹਨੂੰ ਕਿਸ ਦੇ ਪੇ ਦੇ ਨਾਮ ਦਊਂਗੀ। ਤਾਂ ਉਸ ਟਾਈਮ ਮੈਂ ਦੇਖਿਆ ਕਿ ਉਸ ਟਾਈਮ ਉਹਨਾਂ ਨੂੰ ਜਿਹੜੇ ਰੱਬ ਦੇ ਦੂਤ ਆਏ ਸੀਗੇ, ਉਹ ਦੱਸ ਰਹੇ ਸੀਗੇ ਕਿ ਤੇਰੇ ਉੱਤੇ ਜਿਹੜੀ ਰੱਬ ਦੀ ਕਿਰਪਾ ਹੋਈ ਆ ਔਰ ਇਸ ਦਾ ਨਾਮ ਜਿਹੜਾ ਯਿਸੂ ਰੱਖਣਾ ਔਰ